ਅੰਮ੍ਰਿਤਸਰ ਦੇ ਹਲਕਾ ਅਟਾਰੀ ਤੋਂ ਵਿਧਾਇਕ ਰਮਦਾਸ ਨੇ ਹਲਕਾ ਅਟਾਰੀ ਦੇ ਪਿੰਡ ਬਿਸ਼ੰਬਰਪੁਰਾ ਤੇ ਮਾਨਾਵਾਲਾ ਖੁਰਦ ਵਿਖੇ ਸਰਕਾਰੀ ਮਿਡਲ ਸਕੂਲ ਦੇ ਨਵੇਂ ਕਲਾਸਰੂਮ ਦਾ ਉਦਘਾਟਨ ਕੀਤਾ। ਇਸ ਮੌਕੇ ਤੇ ਗੱਲਬਾਤ ਕਰਦੇ ਹਲਕਾ ਵਿਧਾਇਕ ਜਸਵਿੰਦਰ ਸਿੰਘ ਰਮਦਾਸ ਨੇ ਕਿਹਾ ਕਿ ਹਲਕਾ ਅਟਾਰੀ ਦੇ ਪਿੰਡ ਬਿਸ਼ੰਬਰਪੁਰਾ ਸਰਕਾਰੀ ਪ੍ਰਾਇਮਰੀ ਸਕੂਲ ਵਿਖੇ ਤਿੰਨ ਲੱਖ ਪੰਤਾਲੀ ਹਜ਼ਾਰ ਸੱਤ ਸੌ ਪੰਜਾਹ ਰੁਪਏ ਲਗਾ ਕੇ ਮਾਨਾਵਾਲਾ ਖੁਰਦ ਵਿਖੇ ਸੱਤ ਲੱਖ ਇਕਵੰਜਾ ਹਜ਼ਾਰ ਰੁਪਏ ਦੀ ਲਾਗਤ ਨਾਲ ਨਵੇਂ ਕਮਰੇ, ਸਕੂਲ ਦੀ ਚਾਰ ਦੀਵਾਰੀ ਅਤੇ ਹੋਰ ਮੁਰੰਮਤ ਕਰਵਾਈ ਗਈ ਹੈ। ਇਸ ਇਲਾਵਾ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਸਰਕਾਰੀ ਐਲੀਮੈਂਟਰੀ ਸਕੂਲ ਬਿਸ਼ੰਬਰਪੁਰਾ, ਮੈਂ ਇੱਥੋਂ ਦੀ ਹੈਡ ਟੀਚਰ ਸੁਰਿੰਦਰ ਕੌਰ।
ਅਸੀਂ ਜੋ ਇੱਕ ਸਰਕਾਰ ਦਾ ਪਾਇਲਟ ਪ੍ਰੋਗਰਾਮ ਹੈ ਸਿੱਖਿਆ ਕ੍ਰਾਂਤੀ, ਜੋ ਸਿੱਖਿਆ 'ਚ ਕ੍ਰਾਂਤੀ ਲਿਆ ਰਿਹਾ, ਅਸੀਂ ਉਹਦੇ ਤਹਿਤ ਵੱਖ-ਵੱਖ ਸਕੂਲਾਂ 'ਚ ਜਾ ਰਹੇ ਹਾਂ, ਜਿੱਥੇ ਗ੍ਰਾਂਟਾਂ ਗਈਆਂ ਇੱਕ ਬਹਾਨੇ ਨਾਲ ਉਹ ਮਤਲਬ ਉਹਨਾਂ ਦਾ ਵੀ ਉਹ ਸ਼ਿਲਾਨਿਆਸ ਹੋ ਜਾਂਦਾ ਜਾਂ ਨੀਂਹ ਪੱਥਰ ਰੱਖਿਆ ਜਾਂਦਾ ਅਤੇ ਜਾਂ ਉਹਨਾਂ ਦਾ ਉਦਘਾਟਨ ਕੀਤਾ ਜਾਂਦਾ। ਅਸੀਂ ਉਹਦੇ ਤਹਿਤ ਆਏ ਹਾਂ। ਇਹਦੇ ਵਿੱਚ ਇਹ ਬੜਾ ਵੱਡਾ ਪ੍ਰੋਗਰਾਮ ਹੈ। ਹਿੰਦੁਸਤਾਨ ਦੇ ਕਿਸੇ ਹੋਰ ਸੂਬੇ 'ਚ ਹੀ ਇਹੋ ਜਿਹੇ ਪ੍ਰੋਗਰਾਮ ਹੋਣਗੇ ਜੋ ਸਿੱਖਿਆ ਕ੍ਰਾਂਤੀ ਦੇ ਨਾਂ 'ਤੇ ਕੰਮ ਕਰ ਰਹੇ ਹਨ। ਅਸੀਂ ਉਹਦੇ ਤਹਿਤ ਇਹ ਵੀ ਦੱਸ ਰਹੇ ਹਾਂ ਕਿ ਜੋ ਕੁਛ ਹੁਣ ਤੱਕ ਕੀਤਾ ਔਰ ਇਹ ਵੀ ਦੱਸ ਰਹੇ ਹਾਂ ਕਿ ਜੋ ਅਗਾਂਹ ਕਰਨ ਵਾਲੇ ਹਨ। ਇਹ ਸਿੱਖਿਆ ਕ੍ਰਾਂਤੀ ਇੱਕ ਪਾਇਲਟ ਪ੍ਰੋਗਰਾਮ ਹੈ। ਇਹਦੇ ਤਹਿਤ ਅਸੀਂ ਇਹਨਾਂ ਪਿੰਡਾਂ ਵਿੱਚ ਆਪਣੇ ਸਕੂਲਾਂ ਵਿੱਚ, ਚਾਹੇ ਉਹ ਹਾਈ ਸਕੂਲ ਹੈ, ਸੀਨੀਅਰ ਸੈਕੰਡਰੀ ਹੈ ਜਾਂ ਪ੍ਰਾਇਮਰੀ ਸਕੂਲ ਹੈ ਜਾਂ ਐਲੀਮੈਂਟਰੀ ਸਕੂਲ ਹੈ, ਅਸੀਂ ਸਾਰੀ ਜਗ੍ਹਾ ਜਾ ਰਹੇ ਹਾਂ।
ਪਿੰਡਾਂ ਵਿੱਚ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਸਕੂਲਾਂ ਦੇ ਵਿੱਚ, ਜਿੱਦਾਂ ਕੰਮ ਉਦਘਾਟਨ ਕੀਤੇ ਜਾ ਰਹੇ ਨੇ, ਕੰਮ ਕੀਤੇ ਜਾ ਰਹੇ ਨੇ?
ਗਰਮੀ ਦੀ ਵਜ੍ਹਾ ਕਰਕੇ ਗੈਦਰਿੰਗ ਘੱਟ ਹੋ ਸਕਦੀ ਹੈ, ਠੀਕ ਹੈ ਨਾ। ਜਿਹੜੇ ਛੋਟੇ ਵੱਡੇ ਸਕੂਲਾਂ 'ਚ ਤੇ ਫਿਰ ਤੁਸੀਂ ਦੇਖੇ ਹੋਣੇ ਜਾ ਕੇ ਘਰਿੰਡੇ ਵਗੈਰਾ ਤੇ ਕਿੰਨੇ ਕਿੰਨੇ ਸੀਗੇ, ਠੀਕ ਹੈ ਨਾ, ਉਹਦੇ 'ਚ ਹੋ ਸਕਦੇ ਆ। ਲੇਕਿਨ ਜੋ ਅਸੀਂ ਦੱਸਣਾ ਚਾਹੁੰਦੇ ਹਾਂ, ਉਹ ਜਿਹੜਾ ਸਾਡਾ ਸੰਦੇਸ਼ ਹੈ ਉਹ ਪਹੁੰਚ ਰਿਹਾ ਪਿੰਡਾਂ 'ਚ ਕਿ ਸਿੱਖਿਆ ਕ੍ਰਾਂਤੀ ਆ ਤੇ ਉਹ ਆ ਰਹੇ ਨੇ। ਨਹੀਂ ਤੇ ਹੋਰ ਤਾਂ ਕੋਈ ਪਾਰਟੀ ਕਦੇ ਤੱਕ ਕੋਈ ਹੈ ਹੀ ਨਹੀਂ, ਕਿਤੇ ਨਜ਼ਰ ਹੀ ਨਹੀਂ ਆ ਰਹੀ ਤੁਹਾਨੂੰ। ਤੇ ਅਸੀਂ ਵੇਖੋ ਕਿੰਨੀ ਗਰਮੀ ਆ, ਕਿੰਨਾ ਕੁਛ ਹੈ, ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਵੈਸੇ ਵੀ ਸਾਡਾ ਫਰਜ਼ ਹੈ ਇਹਨਾਂ ਕੋਲ ਜਾਣਾ, ਕਿਉਂ ਕਿ ਸਾਨੂੰ ਬਣਾਇਆ ਕਿਹਨੇ ਆ? ਇਸੇ ਜਨਤਾ ਨੇ ਸਾਨੂੰ ਬਣਾਇਆ, ਤੇ ਫਿਰ ਸਾਡਾ ਵੀ ਫਰਜ਼ ਬਣਦਾ ਕਿ ਜਨਤਾ ਕੋਲ ਜਾਂਦੇ ਰਹੀਏ। ਆ ਤੁਹਾਨੂੰ ਦੱਸਿਆ ਇਹ ਅੱਜ ਆਖਰੀ ਆ, ਦੋ ਵਜੇ ਤੋਂ ਫਿਰ ਸ਼ੁਰੂ ਹੋ ਜਾਣਾ, ਫਿਰ ਯੁੱਧ ਨਸ਼ਿਆਂ ਵਿਰੁੱਧ, ਉਹ ਵੀ ਪਾਇਲਟ ਹੀ ਪ੍ਰੋਗਰਾਮ ਹੈ ਬੜਾ ਵੱਡਾ, ਫਿਰ ਉਹਦੇ ਤਹਿਤ ਅਸੀਂ ਫਿਰ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮਿਹਰਬਾਨੀ।
ਅੱਜ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਰਿਹਾ। ਐਮਐਲਏ ਸਾਹਿਬ ਨੇ ਸਿੱਖਿਆ ਕ੍ਰਾਂਤੀ ਬਾਰੇ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਤੇ ਸਾਨੂੰ ਸਕੂਲਾਂ ਵਿੱਚ ਦੱਸਿਆ ਕਿ ਅਸੀਂ ਕਿਸ ਤਰ੍ਹਾਂ ਇਹਨੂੰ ਹੋਰ ਅੱਗੇ ਵਧਾ ਸਕਦੇ ਹਾਂ, ਤੇ ਉਹਨਾਂ ਦੇ ਵਿਚਾਰ ਸਾਨੂੰ ਬਹੁਤ ਚੰਗੇ ਲੱਗੇ।
ਅੱਜ ਕਿਹੜਾ ਉਦਘਾਟਨ ਕੀਤਾ ਗਿਆ ਵਾ?
ਅੱਜ ਸਾਨੂੰ ਰਿਪੇਅਰ ਮੇਨਟੇਨੈਂਸ ਗ੍ਰਾਂਟ ਦੇ ਕੁਛ ਕੰਮ ਕਰਵਾਏ ਗਏ ਸੀ, ਉਹਨਾਂ ਦਾ ਉਦਘਾਟਨ ਕੀਤਾ ਗਿਆ।
ਪਹਿਲੇ ਨਾਲੋਂ ਹੁਣ ਕਿੰਨਾ ਕੁ ਫਰਕ ਪਿਆ ਸਕੂਲਾਂ ਦੇ ਵਿੱਚ?
ਬਹੁਤ ਜ਼ਿਆਦਾ ਫਰਕ ਪਿਆ। ਪਿਛਲੇ ਸਮੇਂ ਨਾਲੋਂ ਸਕੂਲ ਦੀ ਦਿੱਖ ਕਾਫੀ ਸੁੰਦਰ ਬਣੀ ਆ, ਜਿਹਦੇ ਨਾਲ ਬੱਚਿਆਂ ਦੀ ਆਮਦ ਵਿੱਚ ਵੀ ਕਾਫੀ ਫਰਕ ਪਿਆ ਵਾ।
ਪਹਿਲੇ ਜਿਹੜੇ ਅ, ਮਾਂ ਪਿਓ ਪ੍ਰਾਈਵੇਟ ਸਕੂਲ 'ਚ ਦਾਖਲ ਕਰਵਾਉਂਦੇ, ਹੁਣ ਸਰਕਾਰੀ ਸਕੂਲ ਦੇ ਵਿੱਚ ਐਡਮਿਸ਼ਨ ਕਿਸ ਤਰ੍ਹਾਂ ਕਰਦੇ?
ਬੱਚੇ ਆ ਰਹੇ ਆ ਪ੍ਰਾਈਵੇਟ ਸਕੂਲਾਂ ਵਿੱਚੋਂ ਹਟ ਕੇ, ਤੇ ਉਹਨਾਂ ਬੱਚਿਆਂ ਦਾ ਲੈਵਲ ਸਾਡੇ ਬੱਚਿਆਂ ਦੇ ਲੈਵਲ ਨਾਲੋਂ ਨੀਵਾਂ ਹੀ ਹੈ।
ਸਿੱਖਿਆ ਕ੍ਰਾਂਤੀ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਸਿੱਖਿਆ ਕ੍ਰਾਂਤੀ ਬਹੁਤ ਹੀ ਵਧੀਆ ਕ੍ਰਾਂਤੀ ਹੈ, ਜਿਹਦੇ ਵਿੱਚ ਕਿ ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਉਹਨਾਂ ਆਉਣ ਵਾਲੇ ਭਵਿੱਖ ਵਿੱਚ ਕੀ ਚੀਜ਼ ਉਹਨਾਂ ਦੇ ਕੰਮ ਆਉਣੀ ਆ। ਅਸੀਂ ਉਸੇ ਤਰ੍ਹਾਂ ਦੇ ਉਹਨਾਂ ਨੂੰ ਤੇ ਆਉਣ ਵਾਲੇ ਸਮੇਂ ਲਈ ਤਿਆਰ ਕਰਦੇ ਹਾਂ।
ਠੀਕ।
Thank you.
ਪਿੰਡ ਵਿੱਚ
ਐਮ ਐਲ ਏ ਸਾਹਿਬ ਦਾ ਪਿੰਡ ਪਹੁੰਚਣ ਦੇ, ਸਕੂਲ ਪਹੁੰਚੇ, ਅਸੀਂ ਧੰਨਵਾਦ ਕਰਦੇ ਹਾਂ।
ਕਿੰਨਾ ਕੁ ਹੁੰਗਾਰਾ ਮਿਲਿਆ? ਬੱਚੇ ਇੱਥੇ ਆ ਰਹੇ ਆ, ਕਿ- ਕਿ- ਕਿੰਨਾ ਕੁ ਫਰਕ ਲੱਗਾ ਅੱਗੇ ਨਾਲੋਂ, ਅੱਗੇ ਸਰਕਾਰਾਂ ਨਾਲੋਂ, ਪਹਿਲੀਆਂ ਸਰਕਾਰਾਂ ਨਾਲੋਂ?
ਪਹਿਲੀਆਂ ਸਰਕਾਰਾਂ ਨਾਲੋਂ ਤੇ ਕਾਫੀ ਫਰਕ ਹੈ ਜੀ, ਬਹੁਤ ਜ਼ਿਆਦਾ ਫਰਕ ਹੈ।
ਹੂੰ।
ਪਹਿਲਾਂ ਤਾਂ ਇੱਥੇ ਬੱਚੇ ਹੀ ਸਾਡੇ ਸਕੂਲ ਦੇ ਵਿੱਚ ਤੀਹ, ਪੈਂਤੀ, ਚਾਲੀ ਰਹੇ ਆ। ਅੱਜ ਜਦੋਂ ਦੀ ਆਪਣੀ ਆਮ ਆਦਮੀ ਪਾਰਟੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸੀ ਐਮ ਸਾਹਿਬ ਦੀ ਸਰਕਾਰ ਆਈ ਆ, ਉਸ ਤੋਂ ਬਾਅਦ ਇੱਥੇ ਵੀ ਸਕੂਲੇ ਸਕੂਲਾਂ 'ਚ ਬੱਚੇ ਵਧਣੇ ਸ਼ੁਰੂ ਹੋਏ ਆ। ਇਸ ਵੇਲੇ ਕੋਈ ਅਠਾਹਠ ਬੱਚੇ, ਅਠਾਹਠ ਬੱਚੇ ਹੋ ਗਏ ਸਾਡੇ ਇੱਥੇ, ਜਿਹੜੇ ਕਿ ਚਾਲੀ ਪੰਤਾਲੀ ਰਹਿੰਦੇ ਸੀ।
ਕੀ ਲੱਗਦਾ, ਬੱਚੇ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ ਸਰਕਾਰੀ ਰੁਝਾਨ ਵਧ ਰਿਹਾ?
ਪ੍ਰਾਈਵੇਟ ਸਕੂਲ ਛੱਡ ਕੇ ਬੱਚੇ ਸਾਡੇ ਇੱਥੇ ਪ੍ਰਾਈ- ਅ, ਪ੍ਰਾਇਮਰੀ ਸਕੂਲ ਦੇ ਵਿੱਚ ਆ ਰਹੇ ਆ, ਹੁਣ ਸਗੋਂ ਜ਼ਿਆਦਾ ਆ ਰਹੇ। ਪਹਿਲੋਂ ਬੱਚੇ ਅ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਹਟਾ ਕੇ ਸਕੂਲਾਂ ਦੇ ਵਿੱਚੋਂ ਪ੍ਰਾਈਵੇਟ ਤੋਂ ਸਰਕਾਰੀ ਸਕੂਲਾਂ 'ਚ ਪਾ ਰਹੇ।